ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel Two Sister Vlog ਵਿੱਚ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੱਚੇ ਆਲੂ ਦੀ ਬਰਫੀ ਬਣਾਵਾਂਗੇ। ਉਸ ਦੇ ਲਈ ਮੈਂ ਪੰਜ ਕੱਚੇ ਆਲੂ ਲਏ ਨੇ। ਆਲੂਆਂ ਨੂੰ ਚੰਗੀ ਤਰ੍ਹਾਂ ਛਿੱਲ ਲਿਆ ਸੀ। ਛਿੱਲ ਕੇ ਆਲੂਆਂ ਨੂੰ ਪਾਣੀ ਵਿੱਚ ਰੱਖਾਂਗੇ ਤਾਂ ਕਿ ਆਲੂ ਕਾਲੇ ਨਾ ਪੈਣ। ਤੇ ਹੁਣ ਆਲੂਆਂ ਨੂੰ ਕੱਦੂਕਸ ਕਰ ਲਵਾਂਗੇ। ਉਸ ਦੇ ਲਈ ਮੈਂ ਥੋੜਾ ਜਿਹਾ ਪਾਣੀ ਬੋਲ ਦੇ ਵਿੱਚ ਕੱਢ ਲਵਾਂਗੀ ਤੇ ਕੱਦੂਕਸ ਦੇ ਬਰੀਕ ਹਿੱਸੇ ਨਾਲ ਕੱਦੂਕਸ ਕਰ ਲਵਾਂਗੇ ਆਲੂਆਂ ਨੂੰ। ਪਾਣੀ ਵਿੱਚ ਆਲੂਆਂ ਨੂੰ ਕੱਦੂਕਸ ਕਰ ਲਵਾਂਗੇ। ਇਸ ਦੇ ਨਾਲ ਆਲੂਆਂ ਦਾ ਕਲਰ ਵੀ ਕਾਲਾ ਨਹੀਂ ਪਏਗਾ ਤੇ ਐਕਸਟਰਾ ਸਟਾਰਚ ਵੀ ਨਿਕਲ ਜਾਏਗਾ। ਹੁਣ ਮੈਂ ਸਾਰੇ ਆਲੂਆਂ ਨੂੰ ਕੱਦੂਕਸ ਕਰ ਲਵਾਂਗੀ। ਇਸ ਤਰੀਕੇ ਨਾਲ ਮੈਂ ਸਾਰੇ ਆਲੂਆਂ ਨੂੰ ਕੱਦੂਕਸ ਕਰ ਲਿਆ ਹੈ, ਬਿਲਕੁਲ ਬਰੀਕ ਬਰੀਕ। ਹੁਣ ਆਪਾਂ ਆਲੂਆਂ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ ਤੇ ਛਾਨਣੀ ਦੇ ਵਿੱਚ ਛਾਣ ਲਵਾਂਗੇ ਸਾਰੇ ਆਲੂਆਂ ਨੂੰ। ਆਲੂਆਂ ਨੂੰ ਛਾਣ ਕੇ ਛਾਨਣੀ ਦੇ ਵਿੱਚ ਜ਼ਿਆਦਾ ਦੇਰ ਨਹੀਂ ਰੱਖਾਂਗੇ, ਜਲਦੀ ਹੀ ਬਰਫੀ ਤਿਆਰ ਕਰ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਹੁਣ ਆਪਾਂ ਬਰਫੀ ਤਿਆਰ ਕਰ ਲਵਾਂਗੇ। ਕੜਾਹੀ ਦੇ ਵਿੱਚ ਤਿੰਨ ਚਮਚ ਘਿਓ ਲਵਾਂਗੇ। ਘਿਓ ਦੇ ਵਿੱਚ ਸਾਰੇ ਆਲੂਆਂ ਨੂੰ ਪਕਾ ਲਵਾਂਗੇ। ਆਲੂਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਲੂਆਂ ਨੂੰ ਇਸੇ ਤਰੀਕੇ ਨਾਲ ਹੀ ਥੋੜੀ ਦੇਰ ਪਕਾ ਲਵਾਂਗੇ। ਜੇ ਤੁਹਾਨੂੰ ਸਾਡੀ ਬਣਾਈ ਹੋਈ ਕੋਈ ਵੀ ਰੈਸਪੀ ਵਧੀਆ ਲੱਗਦੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਇਹ ਆਲੂ ਦੀ ਬਰਫੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ। ਤੁਸੀਂ ਵੀ ਇਸ ਤਰੀਕੇ ਨਾਲ ਆਲੂ ਦੀ ਬਰਫੀ ਬਣਾ ਕੇ ਦੇਖਿਓ। ਹੁਣ ਆਪਾਂ ਇਸ ਦੇ ਵਿੱਚ ਵਧੀਆ ਟੇਸਟ ਦੇ ਲਈ ਇਲਾਇਚੀ ਪਾਵਾਂਗੇ। ਇੱਥੇ ਮੈਂ ਪੰਜ ਇਲਾਇਚੀਆਂ ਨੂੰ ਦਰਦਰਾ ਕੁੱਟ ਕੇ ਪਾਇਆ ਹੈ। ਚੰਗੀ ਤਰ੍ਹਾਂ ਹਿਲਾ ਲਵਾਂਗੇ। ਜੇਕਰ ਆਪਾਂ ਸ਼ੁਰੂ ਦੇ ਵਿੱਚ ਹੀ ਇਲਾਇਚੀਆਂ ਨੂੰ ਪਾਵਾਂਗੇ ਤਾਂ ਇਸ ਦੇ ਨਾਲ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਰਚ ਜਾਣਗੀਆਂ ਤੇ ਬਰਫੀ ਬਹੁਤ ਟੇਸਟੀ ਬਣ ਕੇ ਤਿਆਰ ਹੋਏਗੀ। ਆਲੂਆਂ ਨੂੰ ਲਗਾਤਾਰ ਹਿਲਾਉਂਦੇ ਰਵਾਂਗੇ ਤਾਂ ਕਿ ਇਹ ਕੜਾਹੀ ਦੇ ਨਾਲ ਨਾ ਚਿਪਕਣ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਆਪਾਂ ਇਸ ਦੇ ਵਿੱਚ ਇੱਕ ਕੌਲੀ ਗਾੜ੍ਹੀ ਤੇ ਤਾਜ਼ੀ ਮਲਾਈ ਪਾਵਾਂਗੇ। ਮਲਾਈ ਪਾਉਣ ਤੋਂ ਬਾਅਦ ਮਲਾਈ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਲੂਆਂ ਦੇ ਵਿੱਚ। ਮਲਾਈ ਪਾਉਣ ਦੇ ਨਾਲ ਇੱਕ ਤੇ ਆਲੂ ਸੌਫਟ ਹੋ ਜਾਣਗੇ ਜੀ, ਦੂਸਰਾ ਵਧੀਆ ਟੇਸਟ ਆਏਗਾ ਬਰਫੀ ਦੇ ਵਿੱਚੋਂ।
ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਵਲੌਗਸ ਪਾਉਂਦੇ ਰਹਿੰਦੇ ਹਾਂ ਜੀ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਹ ਬਹੁਤ ਈਜ਼ੀ ਰੈਸਪੀ ਹੈ ਜੀ। ਇਹ ਬਹੁਤ ਜਲਦੀ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਟੇਸਟੀ ਵੀ ਲੱਗਦੀ ਹੈ। ਇਸ ਬਰਫੀ ਨੂੰ ਬਣਾਉਣ ਦੇ ਲਈ ਨਾ ਤਾਂ ਆਪਾਂ ਨੂੰ ਚਾਸ਼ਨੀ ਦੀ ਜ਼ਰੂਰਤ ਹੈ ਜੀ, ਨਾ ਖੋਏ ਦੀ ਜ਼ਰੂਰਤ ਹੈ। ਹੁਣ ਆਪਾਂ ਇਸ ਦੇ ਵਿੱਚ ਸਵਾਦ ਅਨੁਸਾਰ ਮਿੱਠਾ ਪਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸੇ ਤਰੀਕੇ ਨਾਲ ਹੀ ਪਕਾ ਲਵਾਂਗੇ। ਖੰਡ ਨੂੰ ਆਪਾਂ ਪੀਸ ਕੇ ਵੀ ਪਾ ਸਕਦੇ ਹਾਂ ਜੀ, ਪਰ ਇਸ ਤਰੀਕੇ ਨਾਲ ਵੀ ਚੰਗੀ ਤਰ੍ਹਾਂ ਘੁਲ ਜਾਏਗੀ ਆਲੂਆਂ ਦੇ ਵਿੱਚ। ਮੀਡੀਅਮ ਫਲੇਮ ਤੇ ਪਕਾ ਲਵਾਂਗੇ। ਸਾਰੇ ਆਲੂਆਂ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਵਾਂਗੇ। ਇਹ ਆਲੂ ਦੀ ਬਰਫੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ। ਕੋਈ ਵੀ ਇਸ ਬਰਫੀ ਨੂੰ ਪਹਿਚਾਨ ਨਹੀਂ ਪਾਏਗਾ ਕਿ ਆਪਾਂ ਇਹ ਆਲੂ ਤੋਂ ਤਿਆਰ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਜੀ, ਆਲੂ ਪਹਿਲਾਂ ਨਾਲੋਂ ਕਾਫੀ ਪੱਕ ਚੁੱਕੇ ਨੇ ਤੇ ਆਲੂ ਪਹਿਲਾਂ ਦੇ ਨਾਲੋਂ ਘੁਲ ਵੀ ਚੁੱਕੇ ਨੇ। ਹੁਣ ਮਲਾਈ ਸੁੱਕ ਚੁੱਕੀ ਹੈ ਜੀ। ਹੁਣ ਆਪਾਂ ਇਸ ਦੇ ਵਿੱਚ ਵਧੀਆ ਟੇਸਟ ਦੇ ਲਈ ਡੈਸੀਕੇਟਿਡ ਕੋਕੋਨਟ ਪਾਵਾਂਗੇ। ਇੱਥੇ ਮੈਂ ਚਾਰ ਚਮਚ ਡੈਸੀਕੇਟਿਡ ਕੋਕੋਨਟ ਪਾਇਆ ਹੈ। ਡੈਸੀਕੇਟਿਡ ਕੋਕੋਨਟ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ ਬਰਫੀ ਵਿੱਚੋਂ। ਹੁਣ ਆਪਾਂ ਬਰਫੀ ਦੇ ਵਿੱਚ ਵਧੀਆ ਸ਼ਾਈਨ ਦੇ ਲਈ ਇੱਕ ਚਮਚ ਘਿਓ ਪਾਵਾਂਗੇ। ਇਸ ਦੇ ਨਾਲ ਘਿਓ ਬਰਫੀ ਦੇ ਵਿੱਚ ਅੰਦਰ ਤੱਕ ਰਚ ਜਾਏਗਾ। ਇਸ ਦੇ ਨਾਲ ਬਰਫੀ ਦੇ ਉੱਪਰ ਸ਼ਾਈਨ ਵੀ ਵਧੀਆ ਆਏਗੀ ਤੇ ਟੇਸਟ ਵੀ ਬਹੁਤ ਵਧੀਆ ਆਏਗਾ। ਘਿਓ ਪਾਉਣ ਤੋਂ ਬਾਅਦ ਮਿਕਸ ਕਰ ਲਵਾਂਗੇ।
ਤੁਸੀਂ ਦੇਖ ਸਕਦੇ ਹੋ ਜੀ, ਆਲੂ ਬਿਲਕੁਲ ਕੜਾਹੀ ਦੇ ਨਾਲ ਨਹੀਂ ਚਿਪਕ ਰਹੇ ਤੇ ਆਲੂਆਂ ਦੇ ਲੱਛੇ ਵੀ ਬਿਲਕੁਲ ਦਿਖਾਈ ਨਹੀਂ ਦੇ ਰਹੇ। ਹੁਣ ਆਪਣਾ ਬਰਫੀ ਵਾਲਾ ਮਿਸ਼ਰਣ ਤਿਆਰ ਹੈ। ਇਸ ਦੇ ਵਿੱਚ ਡਰਾਈ ਫਰੂਟ ਪਾਵਾਂਗੇ, ਪਿਸਤਾ, ਕਾਜੂ, ਬਦਾਮ ਪਾਵਾਂਗੇ। ਸਾਰੇ ਡਰਾਈ ਫਰੂਟਸ ਨੂੰ ਇਸ ਤਰੀਕੇ ਨਾਲ ਬਰੀਕ ਬਰੀਕ ਕੱਟ ਕੇ ਪਾਵਾਂਗੇ ਬਰਫੀ ਦੇ ਵਿੱਚ ਤੇ ਬਰਫੀ ਬਹੁਤ ਸੋਹਣੀ ਲੱਗੇਗੀ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਡਰਾਈ ਫਰੂਟ ਨੂੰ ਪਾਉਣ ਤੋਂ ਬਾਅਦ। ਤੁਸੀਂ ਵੀ ਇਸ ਤਰੀਕੇ ਨਾਲ ਆਲੂ ਦੀ ਬਰਫੀ ਬਣਾ ਕੇ ਦੇਖਿਓ ਜੀ, ਇਹ ਬਰਫੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਸ ਨੂੰ ਬਣਾਉਣ ਤੇ ਵੀ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ। ਇਸ ਨੂੰ ਬਣਾਉਣ ਦੇ ਲਈ ਆਪਾਂ ਨੂੰ ਜ਼ਿਆਦਾ ਚੀਜ਼ਾਂ ਦੀ ਵੀ ਜ਼ਰੂਰਤ ਨਹੀਂ ਹੈ ਤੇ ਟੇਸਟ ਵਿੱਚ ਵੀ ਇਸ ਤੋਂ ਪਤਾ ਨਹੀਂ ਲੱਗਦਾ ਕਿ ਇਹ ਆਪਾਂ ਆਲੂ ਤੋਂ ਤਿਆਰ ਕੀਤੀ ਹੈ। ਹੁਣ ਬਰਫੀ ਵਾਲਾ ਮਿਸ਼ਰਣ ਇਸ ਤਰੀਕੇ ਦਾ ਤਿਆਰ ਹੈ, ਬਿਲਕੁਲ ਵੀ ਕੜਾਹੀ ਨਾਲ ਨਹੀਂ ਚਿਪਕ ਰਿਹਾ। ਹੁਣ ਆਪਾਂ ਇਸ ਮਿਸ਼ਰਣ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਪਲੇਟ ਦੇ ਵਿੱਚ ਬਰਫੀ ਵਾਲੇ ਮਿਸ਼ਰਣ ਨੂੰ ਕੱਢ ਲਵਾਂਗੇ। ਇਸ ਮਿਸ਼ਰਣ ਨੂੰ ਕੱਢਣ ਤੋਂ ਪਹਿਲਾਂ ਮੈਂ ਪਲੇਟ ਦੇ ਵਿੱਚ ਥੋੜ੍ਹਾ ਜਿਹਾ ਘਿਓ ਲਗਾ ਲਿਆ ਸੀ। ਪਲੇਟ ਦੇ ਵਿੱਚ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ। ਹੁਣ ਆਪਾਂ ਇਸ ਮਿਸ਼ਰਣ ਨੂੰ ਫਰਿੱਜ ਦੇ ਵਿੱਚ ਸੈੱਟ ਹੋਣ ਦੇ ਲਈ ਰੱਖ ਦੇਵਾਂਗੇ। ਹੁਣ ਫਰਿੱਜ ਵਿੱਚ ਰੱਖਣ ਤੋਂ ਬਾਅਦ ਆਪਾਂ ਇਸ ਦੇ ਪੀਸ ਕੱਟ ਲਵਾਂਗੇ। ਜਿਸ ਆਕਾਰ ਦੇ, ਜਿਸ ਸਾਈਜ਼ ਦੇ ਜਿੱਡੇ ਕੁ ਆਪਾਂ ਨੂੰ ਪੀਸ ਚਾਹੀਦੇ, ਹੁਣ ਆਪਾਂ ਬਰਫੀ ਦੇ ਓਡੇ ਕੁ ਪੀਸ ਕੱਟ ਲਵਾਂਗੇ। ਜੇ ਤੁਹਾਨੂੰ ਸਾਡੀ ਕੋਈ ਵੀ ਰੈਸਪੀ ਵੀਡੀਓ ਵਧੀਆ ਲੱਗਦੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਹੁਣ ਇਸ ਤਰੀਕੇ ਦੀ ਬਰਫੀ ਤਿਆਰ ਹੈ। ਹੁਣ ਟੇਸਟੀ ਜਿਹੀ ਬਰਫੀ ਬਣ ਕੇ ਤਿਆਰ ਹੈ। ਇਸ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।